ਤਾਂ ਜੇਕਰ ਤੁਸੀਂ ਵੀ ਐਗ ਪੁਰਜੀ ਦੇ ਪਨੀਰ ਪੁਰਜੀ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਅੱਜ ਤੁਹਾਨੂੰ ਇੱਕ ਐਸੇ ਕਾਰਡ ਦੇ ਉੱਤੇ ਲੈ ਕੇ ਆਏ ਆ ਜਿੱਥੇ ਚਿਕਨ ਪੁਰਜੀ ਜਿਹੜੀ ਸ਼ੁਰੂ ਕੀਤੀ ਗਈ ਆ ਇਹ ਅਸੀਂ ਲੈ ਕੇ ਆਇਆ ਚਿਕਨ ਪੁਰਜੀ ਹੂੰ ਤੁਸੀਂ ਐਗ ਪੁਰਜੀ ਪਨੀਰ ਪੁਰਜੀ ਦਾ ਬਹੁਤ ਖਾਧੀ ਆ ਬਿਲਕੁਲ ਠੀਕ ਹੈ ਜੀ ਹੁਣ ਅਸੀਂ ਆ ਨਵਾਂ ਜਿਹਾ ਲੈ ਕੇ ਆਇਆ ਜਿਹੜੀ ਇਹਦੇ ਨਾਲ ਅਸੀਂ ਚੀਜ਼ ਦੇ ਰਹੇ ਆ ਭਾਜੀ ਕੁਲਚਾ ਦੇ ਰਹੇ ਆ ਉਹ ਵੀ ਆਟੇ ਵਾਲਾ ਆਟੇ ਵਾਲਾ ਕੁਲਚਾ ਤੇ ਉਹ ਵੀ ਇੰਨਾ ਸੌਫਟ ਹੈ ਇੰਨਾ ਸੌਫਟ ਹੈ ਭਾਜੀ ਬਿਲਕੁਲ ਪਾਉ ਭਾਜੀ ਮੋਂਗ ਨੂੰ ਕੱਟ ਰਣ। ਸਾਡੀ ਭਾਜੀ ਇਹ ਜਦੋਂ ਅਸੀਂ ਚਿਕਨ ਵੀ ਪਾਵਾਂਗੇ, ਸਾਡੇ ਸਾਹਮਣੇ ਆ ਪੀਸੀ ਵੀ ਪਾਵਾਂਗੇ, ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਸ ਜੀ। ਭੁਰਜੀ ਬਣ ਚੁੱਕੀ ਹੈ। ਹਾਂਜੀ ਭੁਰਜੀ ਰੈਡੀ ਹੋ ਗਈ ਹੈ। ਪਲੇਟਰ ਪੂਰਾ 140 ਰੁਪਏ ਦਾ ਵਿੱਚ ਇਨਕਲੂਡ ਕੋਲਡ ਡਰਿੰਕ ਵੀ ਆ। ਦੋ ਕੁਲਚੇ ਨਾਲ ਭੁਰਜੀ। ਜੀ ਪਲੇਟ ਲਾ ਕੇ ਦਿਖਾ ਦਿਓ। ਤਾਂ ਜੇਕਰ ਤੁਸੀਂ ਨਹੀਂ ਐਗ ਪੁਰਜੀ ਦੇ ਪਨੀਰ ਪੁਰਜੀ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਅੱਜ ਤੁਹਾਨੂੰ ਇੱਕ ਐਸੀ ਕਾਰਟ ਦੇ ਉੱਤੇ ਲੈ ਕੇ ਆਏ ਹਾਂ ਜਿੱਥੇ ਚਿਕਨ ਪੁਰਜੀ ਜਿਹੜੀ ਸ਼ੁਰੂ ਕੀਤੀ ਗਈ ਹੈ ਤੁਹਾਡਾ ਸਮਾਂ ਨਹੀਂ ਜ਼ਿਆਦਾ ਖਰਾਬ ਕਰਨਾ ਸਿੱਧੇ ਅੰਦਰ ਲੈ ਕੇ ਚੱਲਦੇ ਹਾਂ ਮੇਕਿੰਗ ਦਿਖਾਣੇ ਆ ਵੀ ਕਿਸ ਤਰੀਕੇ ਨਾਲ ਜਿਹੜੀ ਸਾਰੀ ਬਣਦੀ ਹੈ ਭਾਜੀ ਨਾਲ ਗੱਲਬਾਤ ਕਰਾਂਗੇ ਤਾਂ ਬਾਈ ਜੀ ਇੱਥੇ ਮੌਜੂਦ ਨੇ ਤੇ ਸਤਿ ਸ਼੍ਰੀ ਅਕਾਲ ਬਾਈ ਜੀ ਕੀ ਹਾਲ ਹੈ ਜੀ ਬਹੁਤ ਵਧੀਆ ਭਾਜੀ ਤੁਸੀਂ ਬਣਾਉਂਦੇ ਹੋ ਭਾਜੀ ਬੜੀਆਂ ਮਹਿਕਾਂ ਖੁਲਾਰੀਆਂ ਹੋਈਆਂ ਕੀ ਚੱਕਰ ਹੈ ਜੀ ਭਾਜੀ ਬਸ ਇੱਕ ਤੁਹਾਡਾ ਹਾਈ ਅਸੀਂ ਨਵਾਂ ਲੈ ਕੇ ਆਏ ਆ ਕਨਸੈਪਟ ਜਿਹੜਾ ਹੈਗਾ ਇਹ ਇਹ ਅਸੀਂ ਤੁਸੀਂ ਐਗ ਪੁਰਜੀ ਪਨੀਰ ਪੁਰਜੀ ਦਾ ਬਹੁਤ ਖਾਦੀ ਆ ਬਿਲਕੁਲ ਠੀਕ ਹੈ ਜੀ ਹੁਣ ਅਸੀਂ ਆ ਨਵਾਂ ਲੈ ਕੇ ਆਇਆ ਬਈ ਚਿਕਨ ਪੁਰਜੀ ਇਹਦਾ ਆਈਡੀਆ ਕਿੱਥੋਂ ਆਇਆ ਵੀ ਚਿਕਨ ਪੁਰਜੀ ਕੱਢੀ ਕਿਉਂਕਿ ਲੋਕ ਤਾਂ ਐਗ ਤੇ ਪਨੀਰ ਵਾਲੀ ਤੁਰੇ ਹੋਏ ਸੀ ਬਸ ਇਧਰ ਕੋਈ ਸੋਚਿਆ ਨਹੀਂ ਕਿਸੇ ਨੇ ਭਾਜੀ ਬਸ ਇੱਕ ਇਹ ਬੈਠੇ ਬੈਠੇ ਆਪਾਂ ਇੱਕ ਆਪਣਾ ਤਿਆਰੀ ਕੀਤੀ ਐ ਇਹਨੂੰ ਤੇ ਆ ਦੇਖਿਆ ਹੂੰ ਕਿ ਆਪਾਂ ਪਹਿਲਾਂ ਆਪ ਆਪਣੇ ਤੇ ਖਾ ਕੇ ਟਰਾਈ ਕਰਕੇ ਦੇਖੀ ਸੀਗੀ ਓਕੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਚਲੋ ਹੁਣ ਆਪਾਂ ਦਾ ਟੇਸ ਤਾਂ ਹੈ ਹੀ ਆਪਣੇ ਚ ਤੇ ਕਸਟਮਰ ਨੂੰ ਖਵਾਇਆ ਸਭ ਕੁਝ ਸਭ ਕੁਝ ਓਕੇ ਜਾ ਰਿਹਾ ਜੀ ਕੀ ਆਵਾਜ਼ ਹੈ ਤੇ ਮੈਨੂੰ ਦੱਸੋ ਵੀ ਇਸ ਤਰੀਕੇ ਨਾਲ ਬਣਦੇ ਆ ਨਾ ਮੇਕਿੰਗ ਤੋਂ ਲੱਗਦਾ ਉਹੀ ਕੀ ਬਣਾ ਰਹੇ ਹੋ ਇਹ ਹਾਂਜੀ ਉਹੀ ਰੈਡੀ ਕਰ ਰਹੇ ਆ ਕਿਹੜਾ ਇਹ ਮੈਨੂੰ ਪਹਿਲਾਂ ਦੱਸ ਦੋ ਵਿੱਚ ਕੀ ਕੁਝ ਆ ਚੁੱਕਿਆ ਹੋਇਆ ਪਾਜੀ ਇਹਦੇ ਵਿੱਚ ਲਸਣ ਹੈ ਅਦਰਕ ਹੈ ਤੇ ਆਪਣਾ ਹਰੀਆਂ ਮਿਰਚਾਂ ਨੇ ਅੱਛਾ ਜੀ ਹਾਂਜੀ ਇਹਦਾ ਹਜੇ ਪੈਨ ਨੂੰ ਕਰ ਰਿਹਾ ਅੱਛਾ ਹਜੇ ਇਹਦਾ ਪਹਿਲਾ ਤੜਕਾ ਲੱਗੂਗਾ ਹਾਂਜੀ ਤੜਕਾ ਲੱਗੂਗਾ ਜੀ ਕੀ ਬਾਤ ਹੈ ਤੇ ਬਈ ਇਹਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਇਹਨੂੰ ਸ਼ੁਰੂ ਕੀਤਾ ਨਾ ਆਪਾਂ ਨੂੰ ਪਾਜੀ ਇਹਨੂੰ ਤਾਂ ਤਕਰੀਬਨ ਹੋਈ ਗਿਆ ਹਜੇ ਫਿਲਹਾਲ ਮੈਨੂੰ 2-3 ਦਿਨ ਨਹੀਂ ਹੋਇਆ ਜਿਹੜੇ ਟ੍ਰਾਈ ਕੀਤੇ ਨੇ ਚਾਲੂ ਕੀਤੇ ਨੂੰ ਓਕੇ ਤੇ ਉਦਾਂ ਜੇ ਰੈਗੂਲਰ ਮੈਂ ਉਹਦੇ ਵਿੱਚ ਨਹੀਂ ਆਇਆ ਹੈਗਾ ਮੇਰੀ ਕੋਈ ਡੀਲ ਵਗੈਰਾ ਚ ਨਹੀਂ ਸੀਗਾ ਠੀਕ ਹੈ ਜੀ ਇਹ ਦੁਬਾਰਾ ਸਾਡਾ ਮੇਰਾ ਵੀਰ ਹੈਗਾ ਇੱਕ ਫੂਡ ਬਲੋਕਰ ਹੈ ਜਿਹੜਾ ਕਿ ਆਪਣਾ ਕੀ ਨਾਮ ਆ ਹਰਮਨ ਫੂਡ ਬਲੋਕਰ ਹੈ ਉਸ ਵੀਰ ਨੇ ਸਾਡਾ ਇਹ ਚਾਲੂ ਕਰਵਾਇਆ ਅੱਛਾ ਜੀ ਹਾਂਜੀ ਤੇ ਮਤਲਬ ਉਹ ਉਸ ਤੋਂ ਬਾਅਦ ਜਿਹੜੀ ਫੇਰ ਦੁਬਾਰਾ ਰੈਸਪੀ ਇੰਟਰੋਡਿਊਸ ਕੀਤੀ ਹੈ ਨਾ ਹਾਂਜੀ ਕੀ ਬਾਤ ਹੈ ਜੀ ਤੇ ਚ ਭਾਈ ਚਿਕਨ ਮੈਂ ਸੁਣਿਆ ਵੀ ਜਿਹੜਾ ਨੋਰਮਲ ਪਾਈ ਜਾਂਦਾ ਤੁਸੀਂ ਭਾਜੀ ਇੱਕ ਤਾਂ ਲੋਕੀ ਪਾਉਂਦੇ ਨੇ ਫਰਾਈ ਕਰਕੇ ਤੁਸੀਂ ਦੇਖਿਆ ਆਉਣਾ ਕਿਤੇ ਵੀ ਜਾਂ ਫਰਾਈ ਮਿਲਦਾ ਜਾਂ ਉਸ ਤੋਂ ਬਾਅਦ ਅਸੀਂ ਜਿਹੜਾ ਲੈ ਕੇ ਆਏ ਆ ਨਮਕ ਸਪੈਸਟ ਲੈ ਕੇ ਆ ਉਹਦੇ ਵਿੱਚ ਇਹਦੇ ਵਿੱਚ ਸਟੀਮ ਦੇ ਵਿੱਚ ਸਟੀਮ ਕਰਕੇ ਪਾਈ ਦਾ ਸਾਰਾ ਟੋਟਾ ਮਤਲਬ ਹੈ ਪਹਿਲਾਂ ਚਿਕਨ ਦਾ ਹੁੰਦਾ ਹੀ ਹੈਲਦੀ ਹਾਂਜੀ ਉਸ ਤੋਂ ਬਾਅਦ ਸਟੀਮ ਕਰਕੇ ਦੇ ਰਹੇ ਹਾਂ ਪ੍ਰੋਪਰ ਹੈਲਦੀ ਹਾਂਜੀ ਕਰਕੇ ਦੇ ਰਹੇ ਭਾਜੀ ਨਾਲੇ ਦੂਜੀ ਗੱਲ ਜਿਹੜੀ ਇਹਦੇ ਨਾਲ ਅਸੀਂ ਚੀਜ਼ ਦੇ ਰਹੇ ਹਾਂ ਭਾਜੀ ਕੁਲਚਾ ਦੇ ਰਹੇ ਹਾਂ ਉਹ ਵੀ ਆਟੇ ਵਾਲਾ ਉਹਨੂੰ ਕੁਲਚਾ ਦਿਖਾਓ ਯਾਰ ਇੱਕ ਵਾਰੀ ਪਹਿਲਾਂ ਉਹ ਵੀ ਆਟੇ ਵਾਲਾ ਭਾਜੀ ਫਰੈਸ਼ਨੈਸਤਾ ਦਿਖਾਓ ਕੁਲਚੇ ਦੀ ਆ ਦੇਖੋ ਭਾਜੀ ਓਏ ਹੋਏ ਕੀ ਬਾਤ ਹੈ ਯਾਨੀ ਕਿ ਆਟਿਕਾ ਕੁਲਚਾ ਤੇ ਉਹ ਵੀ ਐਨ ਸੌਫਟ ਐਨ ਸੌਫਟ ਹੈ ਭਾਜੀ ਇਹ ਮਤਲਬ ਆਪ ਠਿਆਰ ਕਰਵਾਉਣੇ ਜਿਹੜੇ ਕੁਲਚੇ ਹੁੰਦੇ ਹਾਂ ਹਾਂਜੀ ਭਾਜੀ ਕੀ ਆਵਾਜ਼ ਆ ਬਾਈ ਜੀ ਮਤਲਬ ਹੈਲਦੀ ਪ੍ਰੋਪਰ ਹੈਲਦੀ ਹੋਰ ਜੇ ਕਰਕੇ ਆ ਰਹੇ ਹਨ ਹਾਂਜੀ ਹੁਣ ਕੋਈ ਵੀ ਚੀਜ਼ ਦੀ ਮੀਨਸ ਲਾਂਭਾ ਨਹੀਂ ਆਊਗਾ ਨਹੀਂ ਭਾਜੀ ਵਧੀਆ ਜੀ ਕਸਟਮਰ ਖਾ ਕੇ ਜਾ ਰਹੇ ਆ ਕਸਟਮਰ ਖਾ ਹੀ ਰਹੇ ਨੇ ਤਕਰੀਬਨ ਤੁਹਾਡੇ ਨਾਲ ਅਸੀਂ ਬਾਹਰ ਖਾਈ ਦੇ ਰਹੇ ਨੇ ਤੇ ਇਹ ਬੋਲੋਗੇ ਫਿਰ ਵੈਜੀਸ ਵਗੈਰਾ ਵੀ ਹੋਣਗੇ ਵੈਜੀਸ ਵਗੈਰਾ ਹਾਂਜੀ ਹੁਣ ਦੁਬਾਰਾ ਤੁਹਾਡੇ ਸਾਹਮਣੇ ਮੇਕਿੰਗ ਤਿਆਰ ਕਰਾਂ ਮੈਂ ਠੀਕ ਹੈ ਜੀ ਠੀਕ ਹੈ ਤਾਂ ਮੇਕਿੰਗ ਜਿਹੜੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਨਵਾਂ ਕਨਸੈਪਟ ਭਾਈ ਨੇ ਸ਼ੁਰੂ ਕੀਤਾ ਤੇ ਉਸ ਦੀ ਮੇਕਿੰਗ ਆ ਦੇਖੋ ਬਰੀ ਦੇ ਵਿੱਚ ਪਿਆਜ਼ ਹਾਂਜੀ ਗਾਜਰ ਤੇ ਸ਼ਿਮਲਾ ਮਿਰਚਾ ਵਗੈਰਾ ਨੇ ਸਾਰਾ ਕੁਝ ਆ ਸਬਜ਼ੀਆਂ ਕੀ ਬਾਤ ਹੈ ਜੀ ਮਤਲਬ ਨਿਊਟ੍ਰੀਸ਼ਨ ਪ੍ਰੋਪਰ ਕਰਕੇ ਦੋਂਗੇ ਜੇਕਰ ਕੋਈ ਹਾਂਜੀ ਭਾਈ ਵੇ ਵੇ ਤਵਾ ਮੈਂ ਦੇਖ ਰਹਾ ਲੋਕੀ ਕੜਾਈਆਂ ਚ ਬਣਾਉਂਦੇ ਤੁਸੀਂ ਤਵੇ ਤੇ ਬਣਾ ਤਵੇ ਤੇ ਭਾਜੀ ਇਹ ਏਹੀ ਚੀਜ਼ ਹੈ ਭਾਜੀ ਤਵੇ ਦੇ ਸਪੈਸ਼ਲ ਕੀਤਾ ਹੈਗਾ ਆਪਾਂ ਕੰਮ ਅੱਛਾ ਜੀ ਹਾਂਜੀ ਥੋੜਾ ਜਿਹਾ ਹਟ ਕੇ ਸਾਰਿਆਂ ਨਾਲੋਂ ਇੱਕ ਤਰੀਕਾ ਅਲੱਗ ਕਨਸੈਪਟ ਨੇ ਤਾਂ ਲੋਕ ਤਾਂ ਕੜਾਈਆਂ ਤੇ ਤਵੱਜਾ ਰੱਖਦੇ ਆ ਹਾਂਜੀ ਵਿੱਚ ਬਿਲਕੁਲ ਪਾਉ ਭਾਜੀ ਨੂੰ ਕੱਟਣ ਹਾਂਜੀ ਭਾਜੀ ਇਹ ਜਦੋਂ ਅਸੀਂ ਚਿਕਨ ਵੀ ਪਾਵਾਂਗੇ ਤੁਹਾਡੇ ਸਾਹਮਣੇ ਆ ਪੀਸੀ ਵੀ ਪਾਵਾਂਗੇ ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਸ ਜੀ ਜਿਹੜਾ ਪਟਾਰਾ ਖੁੱਲ ਚੁੱਕਾ ਹੈ ਜਿਹੜਾ ਇਹਦਾ ਮੇਨ ਇੰਗਰੀਡੀਅੰਟ ਹੈ ਨਾ ਆ ਜਾ ਭਾਜੀ ਓਏ ਹੋ ਕੀਮਾ ਆ ਦੇਖੋ ਤੁਹਾਡੇ ਸਾਹਮਣੇ ਭਾਜੀ ਇਹ ਪੀਸਿਸ ਨੇ ਸਾਰੇ ਹੂੰ ਠੀਕ ਹੈ ਜੀ ਹੁਣ ਆਪਾਂ ਇੱਥੇ ਤਵੇ ਤੇ ਰੱਖ ਕੇ ਇਹਨੂੰ ਕੀਮਾ ਕਰਾਂਗੇ ਭਾਜੀ ਲਾਈਵ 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 ਦੇ ਵਿੱਚ ਹਾਂ ਜੇ ਮੈਂ ਪਹਿਲਾਂ ਲਾਈਵ ਆਈਸਕ੍ਰੀਮ ਜਿਹੀ ਹਾਂ ਫਿਰ ਲਾਈਵ ਪੁਰਜੀ ਸ਼ੁਰੂ ਕੀਤੀ ਹੈ ਹਾਂ ਜੀ ਕੀ ਬਾਤ ਹੈ ਜੀ ਆ ਚਿਕਨ ਜਿਹੜਾ ਕਿ ਆਪਣੇ ਪੁਰਜੇ ਦੇ ਵਿੱਚ ਆ ਚੁੱਕਾ ਜਿਹੜਾ ਮੇਨ ਇੰਗਰੀਡੀਅੰਟ ਹੈ ਇਸ ਰਿਸ਼ੇ ਚਿਕਨ ਪੁਰਜੀ ਜਿਹਦੇ ਕਰਕੇ ਇਹਨੀ ਚਰਚਾ ਜਿਹੜੀ ਆ ਪੂਰੇ ਲੁਧਿਆਣੇ ਵਿੱਚ ਫੈਲੀ ਹੋਈ ਆ ਵੀ ਨਵੀਂ ਸ਼ਹਿ ਕੱਢੀ ਐ ਸ਼ਹਿ ਕਹਾਂਗੇ ਇਹਨੂੰ ਭਈਆ ਪਰ ਡਿਸ਼ ਨਹੀਂ ਕਹਿ ਸਕਦੇ ਕਿਉਂਕਿ ਇਹ ਚੀਜ਼ ਕਿਸੇ ਨੇ ਸੋਚੀ ਨਹੀਂ ਹੋਣੀ ਮੇਰੇ ਕਹਿੰਦਾ ਜੋਸ ਹੀ ਮਾਰਕੀਟ ਦੇ ਵਿੱਚ ਲਿਆਇਆ ਐ ਐਕਚੁਅਲੀ ਭਾਜੀ ਅਸੀਂ ਮੈਂ ਖੁਦ ਆਪ ਜਿੰਮ ਜਾਣਾ ਆ ਹਾਂਜੀ ਠੀਕ ਹੈ ਜੀ ਕੋਈ ਇਹੋ ਜਿਹੀ ਚੀਜ਼ ਲਿਆਣਾ ਚਾਹੁੰਦਾ ਸੀਗਾ ਮੈਂ ਵੀ ਮਾਰਕੀਟ ਦੇ ਵਿੱਚ ਇੱਕ ਹੀ ਜਿੰਦੇ ਵੇਚ ਕਰਕੇ ਜਿੰਮ ਵਾਲਿਆਂ ਨੂੰ ਵੀ ਕੋਈ ਫਾਇਦਾ ਹੋ ਸਕੇ ਬਿਲਕੁਲ ਠੀਕ ਹੈ ਨਾ ਜੀ ਆ ਤੁਹਾਡੇ ਸਾਹਮਣੇ ਆ ਜੀ ਹੁਣ ਦੇਖਿਓ ਤੁਸੀਂ ਇਹ ਸਾਰਾ ਲੋਕੀ ਆਇਲ ਅਸੀਂ ਸਟਾਰਟਿੰਗ ਦੇ ਵਿੱਚ ਅਲੋ ਆਇਲ ਪਾਇਆ ਥੋੜਾ ਜਿਹਾ ਉਹ ਵੀ ਉਹ ਲਸਣ ਅਦਰਕ ਭੁੰਨਣ ਵਾਸਤੇ ਜਿਹੜਾ ਕਿਉਂ ਦਾ ਟੇਸਟ ਰਵੇ ਠੀਕ ਹੈ ਜੀ ਹੁਣ ਜਿਹੜਾ ਅਸੀਂ ਬਾਕੀ ਸਾਰਾ ਇਹਦੇ ਚ ਬਾਕੀ ਟੋਟਲੀ ਪਾਣੀ ਵਗੈਰਾ ਦੇ ਨਾਲ ਸਾਰਾ ਕਰਾਂਗੇ ਸਾਡੇ ਨੂੰ ਦੇਖਿਓ ਸ਼ਾਂਤ ਸ਼ਾਂਤ ਅਬ ਇਹ ਕਿੰਨਾ ਕ ਟਾਈਮ ਜਿਹੜਾ ਕਿ ਇਹਨੂੰ ਲੱਗ ਜਾਂਦਾ ਬਣਾਣ ਦੇ ਵਿੱਚ ਕਿਉਂਕਿ ਕਾਫੀ ਜਿਆਦਾ ਮਿਹਨਤ ਵਾਲਾ ਕੰਮ ਆ ਦੇਖਣ ਨੂੰ ਮਿਲ ਰਿਹਾ ਥੱਲੇ ਕੱਲੇ ਪੀਸ ਨੂੰ ਚੌਪ ਕਰਨਾ ਭਾਜੀ ਇਹੇ ਕਟੋ-ਕਟ ਅੱਧਾ ਘੰਟਾ ਸਾਨੂੰ ਲੱਗ ਹੀ ਜਾਂਦਾ ਤਰੀਬਨ ਤਿਆਰ ਕਰਦੇ ਕਰਦੇ ਇੱਕ ਬੈਚ ਨੂੰ ਤਿਆਰ ਹਾਂਜੀ ਇੱਕ ਬੈਚ ਨੂੰ ਤਿਆਰ ਕਰਦੇ ਇੱਕ ਬੈਚ ਕਿੰਨੇ ਕ ਮੀਸ ਸਰਵ ਹੋ ਜਾਂਦੇ ਹਨ ਜਿਹੜਾ ਇੱਕ ਬੈਚ ਦਾ ਬਣਦਾ ਇਹ ਭਾਜੀ ਨੇ ਆ ਫੋਕ ਕਟੋ-ਕਟਨਾ ਦਾ ਇਹ 10-15 ਪਲੇਟਾਂ ਦਾ ਆਰਡਰ ਹੁੰਦਾ ਆ ਫਿਰ ਅੱਧਾ ਘੰਟਾ ਮਿਹਨਤ ਲੱਗਦੀ ਆ ਹਾਂਜੀ ਕੀ ਆ ਬਾਤ ਹੈ ਮਤਲਬ ਛੋਟੇ-ਛੋਟੇ ਬੈਚ ਚ ਬਣਾਉਣੇ ਹਾਂ ਨਾਲੇ ਬਲਕ ਕੁਆਂਟੀਟੀ ਨਹੀਂ ਬਣਾਉਂਦੇ ਇਹ ਭਾਜੀ ਬਲਕ ਕੁਆਂਟੀਟੀ ਨਹੀਂ ਫਰੈਸ਼ ਫਰੈਸ਼ ਬਿਲਕੁਲ ਚਾਹਦੇ ਤੋ ਭਾਈ ਜੀ ਹਲੇ ਕਿੰਨਾ ਕ ਜਿਹੜਾ ਪ੍ਰੋਸੈਸ ਆਪਣਾ ਡਨ ਹੋ ਗਿਆ ਭਾਈ ਇਹ ਖਾਫ ਹੋ ਚੁੱਕਾ ਹੁਣ ਇਸ ਤੋਂ ਬਾਅਦ ਆਪਾਂ ਮਸਾਲੇ ਇਹਦੇ ਚ ਪਾਣ ਲੱਗੇ ਆ ਰੈਡੀ ਕਰਾਂ ਲੱਗੇ ਵਾ ਸਾਨੂੰ ਮਸਾਲੇ ਕਿਹੜੇ ਕਿਹੜੇ ਜਾਂਦੇ ਇਹਦੇ ਵਿੱਚ ਦੱਸੋਗੇ ਕੁਝ ਨਹੀਂ ਹਾਂਜੀ ਹਾਂਜੀ ਭਾਜੀ 2 ਮਿੰਟ ਦਿਓ ਉਹ ਹੀ ਤੁਹਾਨੂੰ ਦੱਸਦਾ ਸਾਰਾ ਮਿਹਨਤ ਕਾਫੀ ਆ ਨਾ ਵੀ ਇਕੱਲਾ ਇਕੱਲਾ ਹੁਣ ਦੇਖਣਾ ਸਣਾ ਲੱਛੇ ਜਿਹੜੇ ਤੁਹਾਡੇ ਸਾਹਮਣੇ ਦੇਖ ਲਓ ਲੱਛੇ ਜਿਹੜੇ ਨਿਕਲ ਚੁੱਕੇ ਨੇ ਬਿਲਕੁਲ ਚਿਕਨ ਦੇ ਵੀ ਇੰਨੀ ਕ ਮਿਹਨਤ ਇਕੱਲਾ ਇਕੱਲਾ ਫਿਰ ਜਿਹੜਾ ਚੌਪ ਕਰ ਭਾਈ ਉੱਥੇ ਫਿਰ ਬਚਦਾ ਤਾਂ ਨਹੀਂ ਹੋਣਾ ਕੋਈ ਪੀਸ ਦੇ ਦਾ ਨੇ ਭਾਜੀ ਬਿਲਕੁਲ ਸਾਰੇ ਸਾਰੇ ਲੱਛੇदार ਹੋ ਜਾਂਦਾ ਸਾਰੇ ਦਾ ਸਾਰੇ ਪੀਸ ਆ ਸਾਡੇ ਸਾਹਮਣੇ ਆ ਦੇ ਲੋ ਇੱਕ ਵੀ ਪੀਸ ਨਹੀਂ ਆਪਾਂ ਰਹਿਣ ਦੇਣਾ ਇੱਥੇ ਫਿਰ ਤੋਂ ਵੇਖਣਾ ਵੈਜੀ ਦੀ ਰੰਗਤ ਕਿੱਡੀ ਸ਼ਾਨਦਾਰ ਹੈ ਜੀ ਗਾਜਰ ਦੀ शिमला ਮਿਰਚ ਹਾਂਜੀ ਅਲੱਗ ਅਲੱਗ ਨਜ਼ਰ ਆ ਰਹੀਆਂ ਨੇ ਬਿਲਕੁਲ ਜੀ ਹੁਣ ਮਸਾਲੇ ਐਡ ਕਰਨ ਲੱਗਿਆ ਤੇ ਕਿਹੜੇ ਕਿਹੜੇ ਮਸਾਲੇ ਇਹਦੇ ਵਿੱਚ ਹੁੰਦੇ ਭਾਜੀ ਭਾਜੀ ਇਹਦੇ ਵਿੱਚ ਜਿਹੜੇ ਘਰੇਲੂ ਮਸਾਲੇ ਨੇ ਉਹ ਯੂਜ਼ ਕਰੀਦੇ ਕੋਈ ਮਸਾਲਾ ਨਹੀਂ ਹੈ ਭਾਜੀ ਅੱਛਾ ਕੀ ਆਵਾਜ਼ ਕੋਈ ਵੀ ਨਹੀਂ ਮਤਲਬ ਤੁਸੀਂ ਪੂਰਾ ਮਤਲਬ ਜਿੰਮਾ ਚੱਕਿਆ ਹਨ ਬਿ ਵਧੀਆ ਹੀ ਖਵਾਣਾ ਕਿਸੇ ਨੂੰ ਤੇਜ ਮਸਾਲੇ ਖਵਾ ਕੇ ਕਿਸੇ ਨੂੰ ਖਰਾਬ ਕਰਨਾ ਹੀ ਖਰਾਬ ਨਹੀਂ ਕਰਨਾ ਭਾਜੀ ਖੂਫੀਆ ਮਸਾਲਾ ਯਾਨੀ ਕਿ ਕੋਈ ਨਹੀਂ ਲੱਗਿਆ ਜਿੱਦਾਂ ਲੋਕਾਂ ਦਾ ਨਹੀਂ ਖੂਫੀਆ ਰੱਖਿਆ ਕੋਈ ਖੂਫੀਆ ਭਾਜੀ ਕੋਈ ਕੁਝ ਨਹੀਂ ਹੈ ਸਾਰੇ ਮਾਰਕੀਟ ਤੋਂ ਮਿਲ ਜਾਂਦੇ ਆ ਆਪ ਘਰੇ ਲਿਆ ਕੇ ਪੀਸਵਾ ਲਓ ਸਭ ਕੁਝ ਆ ਭਾਜੀ ਗਰਮ ਮਸਾਲਾ ਆਏਗਾ ਜਿਹੜਾ ਸਾਡਾ ਆਪ ਦਾ ਪੀਸਿਆ ਹੋਇਆ ਵਾ ਓਕੇ ਹਾਂਜੀ ਉਹ ਆਪਸ ਵੰਨ ਉਹ ਆਪਸ ਵਹੀਦਾ ਆਪਣਾ ਭਾਈ ਜੀ ਹੁਣ 1 ਕਿਜੀ ਜਾਣ ਲੱਗੀ ਐ ਇਹ ਭਾਜੀ ਰੈੱਡ ਚਿੱਲੀ ਐ ਜੀ ਓਕੇ ਮਸੇ ਇਹਦਾ ਨਾ ਹੋਏ ਇਹ ਰੰਗਤ ਵੀ ਆਊਗੀ ਤੁਹਾਡੇ ਜੀ ਹਾਂਜੀ ਭਾਜੀ ਜਿਹੜਾ ਅਸੀਂ ਇਹ ਹੁਣ ਜੇਕਰ ਇਹਦਾ ਨਾ ਰੰਗਤ ਆਊਗੀ ਤੇ ਡਾਈਟ ਫੂਡ ਨਹੀਂ ਲੱਗੂਗਾ ਮੈਂ ਬੰਦਾ ਖੁਸ਼ ਹੋ ਜਾਊਗਾ ਹਾਂਜੀ ਸਾਡੀ ਭਾਜੀ ਇਸ ਵਾਰ ਥੋੜੀ ਜੀ ਦੇਗੀ ਮਿਰਚ ਪੈ ਜਾਣੀ ਆ ਓਕੇ ਇਹਨੇ ਆਪਣਾ ਕਲਰ ਚੜਾ ਲੈਣਾ ਜੀ ਬਿਲਕੁਲ ਬਿਲਕੁਲ ਆ ਗਈ ਜੀ ਗ੍ਰੀਨ ਚਿੱਲੀ ਹੁਣ ਥੋੜਾ ਜਿਹਾ ਸਵਾਦ ਵੀ ਆਇਆ ਜੇਕਰ ਕਿਸ ਨੇ ਥੋੜਾ ਜਿਹਾ ਨਾ ਸਵਾਦ ਉਸ ਤਰੀਕੇ ਨਾਲ ਖਾਣਾ ਹੈ ਹੈਲਦੀ ਰਹਿ ਗਿਆ ਪਰ ਹੈ ਸਵਾਦ ਹਾਂਜੀ ਕੀ ਬਾਤ ਆ ਭਾਜੀ ਸੋਇਆ ਸੌਸ ਭਾਜੀ ਹੁਣ ਕੀ ਚੀਜ਼ ਆਨ ਲੱਗੀ ਆ ਭਾਜੀ ਆ ਲਾਸਟ ਜਿਹੜਾ ਮਸਾਲਾ ਆਪਣਾ ਘਰ ਦਾ ਪਿਸਿਆ ਹੋਇਆ ਮਸਾਲਾ ਭਾਜੀ ਉਹ ਆ ਮੈਂ ਜਿੰਨੇ ਸਾਰੀ ਕਰਾਮਾਤ ਕਰਨੀ ਆ ਸਾਰੀ ਹਾਂਜੀ ਕੀ ਬਾਤ ਆ ਆ ਤੁਸੀਂ ਦੇਖ ਲਿਓ ਭਾਜੀ ਆਪਾਂ ਪਾਣਾ ਵੀ ਕਿੰਨਾ ਕੁ ਆ ਆ ਲਓ ਬਾਸ ਇਹਨਾਂ ਕੋਈ ਪਾਣਾ ਭਾਜੀ ਅਸੀਂ ਮਸਾਲਾ ਕੋਈ ਫालतੂ ਨਹੀਂ ਸਿਰਫ ਸਵਾਦ ਵਾਸਤੇ ਪਾ ਰਹੇ ਹਾਂ ਤੇ ਇਹ ਹੁਣ ਆ ਗਈ ਜਾਨਾ ਖਰਾਤਨੀਆ ਹੁਣ ਆਪਾਂ ਇਹਨੂੰ ਇੱਕ ਰਹੀ ਫੇਰ ਲੈਣਾ ਕੀ ਕਰਨਾ ਭਾਈ ਥੋੜਾ ਜਿਆ ਸਵਾਦ ਇਹ ਰੈਡੀ ਲਾਸਟ ਮਿਕਸਰ ਹੁਣ ਖਾਲੀ ਰੈਡੀ ਹੈ ਇਸ ਤੋਂ ਬਾਅਦ ਉਹ ਭਾਜੀ ਇਹ ਹੋ ਗਿਆ ਡਨ ਡਨ ਬਿਲਕੁਲ ਡਨ ਹੋ ਗਿਆ ਬਿਲਕੁਲ ਡਲ ਹੋ ਗਿਆ ਜੀ ਜਿਹੜੀ ਹੈ ਆ ਦੇਖ ਲਓ ਭਾਜੀ ਇਹਦੇ ਵਿੱਚ ਕੋਈ ਵੀ ਪੀਸ ਹੂੰ ਦੇਖ ਲਓ ਕੋਈ ਵੀ ਵੱਡਾ ਪੀਸ ਨਹੀਂ ਸਾਰੇ ਚੌਪ ਹੋ ਗਏ ਪੀਸ ਬਿਲਕੁਲ ਮੈਨੇ ਕਿ ਸਾਰੇ ਲੱਛੇਦਾਰ ਹੁਣ ਪੂੜੀ ਬਣ ਚੁੱਕੀ ਹੈ ਜੀ ਪੂੜੀ ਰੈਡੀ ਹੋ ਗਈ ਹੈ ਤੇ ਭਈ ਇਹ ਸਰਵ ਕਿਤਨਾ ਕਰਦੇ ਆਪਾਂ ਫੁਲਚੇਨਾ ਹਨਾ ਹਾਂਜੀ ਤੇ ਪੋਚਾ ਫਿਰ ਇਸੇ ਤਵੇ ਤੇ ਸੇਕਦਾ ਹਾਂਜੀ ਕਾ ਇਹ ਹੁਣ ਆਪਣੇ ਕੋਲ ਚ ਆ ਗਿਆ ਨਾ ਜਿਹੜਾ ਜਿਹਦੇ ਨਾਲ ਸਰਵ ਕੀਤਾ ਜਾਣੀ ਹਾਂਜੀ ਤੇਰੇ ਮਤਲਬ ਪ੍ਰੋਪਰ ਬਾਰਡਰ ਦੇ ਵਿੱਚ ਕਰਕੇ ਹਾਂਜੀ ਤਸल्ली बख्श काम ਕਰ ਰਿਹਾ ਭਾਜੀ ਮੈਨੂੰ ਇਹ ਦੱਸੋ ਯਾਰ ਜੇਕਰ ਕਿਸ ਨੇ ਇਹਨੂੰ ਖਾਣ ਆਵਾਜ਼ ਚਾਹਣਾ ਹੋਵੇ ਆਊਗਾ ਕਿੱਥੇ ਭਾਜੀ ਰਿਸ਼ੀ ਨਗਰ ਮਾਰਕੀਟ ਆ ਟੈਲੀਫੋਨਕਸ਼ਨ ਦੇ ਬਿਲਕੁਲ ਸਾਹਮਣੇ ਦਿੱਲੀ ਚਿਕਨ ਆ ਸ਼ਾਪ ਨੰਬਰ 93 ਹੈ ਠੀਕ ਹੈ ਜੀ ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ ਟਾਈਮਿੰਗ ਭਾਜੀ 3:30 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਹੈ ਭਾਜੀ ਕੀ ਬਾਤ ਹੈ ਠੀਕ ਹੈ ਜੀ ਤੇ ਇਹਨੂੰ ਫਟਾਫਟ ਭਾਈ ਰੈਡੀ ਕਰੋ ਆਪਾਂ ਆਪਣੀ ਆਡੀਅנס ਨੂੰ ਪਲੇਟ ਦਿਖਾਈਏ ਵੀ ਕਿਸ ਤਰੀਕੇ ਨਾਲ ਜਿਹੜੀ ਪਲੇਟ ਸਜ ਕੇ ਤਿਆਰ ਹੁੰਦੀ ਹੈ ਐਂਡ ਤਾਂ ਜਿਹੜਾ ਆਪਣਾ ਕੰਬੋ ਆਪਾਂ ਉਹ ਵੀ ਰਿਵੀਲ ਕਰਦਾਂਗੇ ਵੀ ਕੀ ਕੰਬੋ ਆਪਾਂ ਬਲੋ ਭਾਜੀ ਲੋ ਦੇਖੋ ਬਟਰ ਲੱਗ ਰਿਹਾ ਓਏ ਹੋਏ ਭਾਈ ਇਹ ਹੁਣ ਵੀ ਕੁਲਚੇ ਡਨ ਹੋ ਚੁੱਕੇ ਹੋਏ ਹਾਂਜੀ ਭਾਜੀ ਹੋ ਗਏ ਭਾਈ ਹੁਣ ਇੱਕ ਵਾਰੀ ਪਲੇਟ ਲਾ ਕੇ ਦਿਖਾ ਦਿਓ ਜਿਹਦੇ ਵਾਸਤੇ ਅਸੀਂ ਇੰਨੀ ਬੇਸਬਰੀ ਨਾਲ ਖੜੇ ਹਾਂ ਸਾਰਾ ਪ੍ਰੋਸੈਸ ਦੇਖਿਆ ਨਾਲੇ ਆਪਣੀ ਆਡੀਅੰਸ ਨੂੰ ਵੀ ਦਿਖਾਇਆ ਜਿਹੜੀ ਪਲੇਟ ਆਪਣੀ ਲੱਗਣ ਜਾ ਰਹੀ ਹੈ ਸਭ ਤੋਂ ਪਹਿਲਾਂ ਚਿਕਨ ਪੁਰਜੀ ਆ ਗਈ ਹਾਂਜੀ ਪੁਰਜੀ ਆ ਗਈ ਜੀ ਤੁਹਾਡੀ ਖੁਸ਼ਬੂ ਹੋਣ ਆ ਰਹੀ ਸ਼ਾਨਦਾਰ ਜਦੋਂ ਖੁੱਲਿਆ ਪਟਾਰਾ ਨਾ ਇਹ 2 ਵਜੇ ਆ ਆਗੇ ਕੁਲਚੇ ਆਪਣੇ ਕੋਈ ਚੀਜ਼ ਹੈ ਆਟੇ ਵਾਲੇ ਕੁਲਚੇ ਆਟੇ ਵਾਲੇ ਕੁਲਚੇ ਜੀ ਠੀਕ ਹੈ ਜੀ ਉਸ ਤੋਂ ਬਾਅਦ ਧਨੀਆ ਹਰਾ ਹੈ ਧਨੀਆ ਹਾਂ ਜੀ ਰੰਗਤ ਹੋਰ ਕਰ ਦਿੰਦਾ ਧਨੀਆ ਤੇ ਇੱਕੋ ਕਿਹਾ 60 ਕਿਲੋ ਉਸ ਤੋਂ ਬਾਅਦ ਆ ਕਰੀਮ ਭਾਈ ਜੀ ਐਨਾ ਸਮਾਨ ਲਾਤਾ ਹੈ ਹਾਂਜੀ ਭਾਜੀ ਕੋਕ ਵੀ ਨਾਲ ਜੀ ਕੋਕ ਵੀ ਨਾਲ ਇਨਕਲੂਡ ਹੈ ਭਾਜੀ ਇਹ ਤਾਂ ਫਿਰ ਯਾਰ 2300 ਰੁਪਏ ਦੀ ਹੋਣੀ ਘਟੋ ਘਟਾ ਨਹੀਂ ਭਾਜੀ ਸਿਰਫ ਔਨਲੀ 140 ਰੁਪਏ ਸਿਰਫ 140 ਰੁਪਏ 140 ਰੁਪਏ ਕੀ ਬਾਤ ਹੈ ਜੀ ਭਾਈ ਇਹ ਘੈਂਟ ਪਲੇਟਰ ਖਾਣ ਵਾਸਤੇ ਆਣਾ ਕਿੱਥੇ ਪਾਊਗਾ ਆਪਾਂ ਨੂੰ ਭਾਜੀ ਰਿਸ਼ੀ ਨਗਰ ਟੈਲੀਫੋਨ এক্সচেਜ ਦੇ ਬਿਲਕੁਲ ਸਾਹਮਣੇ ਸ਼ਾਪ ਨੰਬਰ 93 ਦਿੱਲੀ ਚਿਕਨ ਤਾਂ ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ ਜੀ ਭਾਜੀ 3:30 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਜਿਹੜਾ ਬੰਦਾ ਰੇਟ ਪੁੱਛਣ ਤੋਂ ਵਾਂਝਾ ਰਹਿ ਗਿਆ ਉਹਨੇ ਇੱਕ ਵਾਰ ਫੇਰ ਦੱਸੋ ਕਿੰਨੇ ਦਾ ਕੋਲਡ ਡਰਿੰਕ ਵੀ ਆ ਦੋ ਕੁਲਚੇ ਨਾਲ ਪੁਰਜੀ ਚਿਕਨ ਵਰਜੀ ਹਾਂਜੀ ਔਰ ਚਟਨੀ ਔਰ ਤੰਦੂਰੀ ਸੌਸ ਹਾਂਜੀ ਸਾਬ ਠੀਕ ਹੈ